ਬੈਠ ਚੋ ਤੇ ਸਾਡੀ ਇਹਦਾ ਕਰੀ ਤੂੰ ਤਾਂ ਸੰਗੋ ਹੈ ਪੈਲ ਤੇ ਵੀ ਕੁਬਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਕਿਹੜਾ ਹੀ ਦੇ ਲਓ ਜੀ ਕਾਈ ਹਾਲ ਤਾਰੇ ਸਾਰੇ ਮੇਰੇ ਅੱਜ ਆਪਾਂ ਆਏ ਤੇ ਹੈਡਮਾਸਟਰ ਵਾਲੇ ਉਹਰੇ ਵਾਲ ਕਰਾਏ ਨੇ ਉਹ ਖੜੇ ਬਾਈ ਔਰ ਬਾਈ ਕੀ ਹਾਲ ਹੈ ਜੀ ਬਹੁਤ ਵਧੀਆ ਜੀ ਇਮਲੇਣਾ ਯਾਰ ਸੱਡੇ ਉਹ ਕਰਦੇ ਨੇ ਬੀ ਕਰਕੇ ਨੇ ਕਿਹਾ ਭਾਰਤ ਮਾਰ ਦਿਆਲੀ ਤੋਂ ਵੀ ਆ ਗਿਆ ਸੱਡੇ ਯਾਰ ਮੈਂ ਰੂਹ ਖੋਸ਼ ਕਰਾਦਾ ਕਰਾ ਜਾ ਵੀ ਵਾਈ ਮੈਂ ਜਾੜਦੇ ਸਾਰੇ ਦੇਖਤੀ ਰਹਿ ਜਾਵੇਂ ਠੀਕ ਉਹਨੇ ਕਟਿੰਗ ਕਰਾ ਕੇ ਆਇਆ ਹੋਇਆ ਹੋ ਜਾਬ ਅੱਪਾ ਕੀ ਇੱਧਰ ਸਾਨੂੰ ਬੰਨ ਕੇ ਇੱਧਰ ਲੂੜਿਆ ਹੋਇਆ ਦੇਖੋ ਇੱਕ ਨੂੰ ਵਹਾ ਦਿੰਦੇ ਇੱਕ ਨੂੰ ਠਾ ਦਿੰਦੇ ਆ ਬਈ ਇਹ ਕੰਮ ਆ ਲਾ ਦੱਸ ਏ ਕੰਮ ਚੱਲਦੇ ਹੁੰਦੇ ਆ ਯਾਰ ਤੇਰਾ ਕੰਮ ਵਧੀਆ ਹੋ ਜਾਂਦਾ ਇਹ ਬਹੁਤ ਵਧੀਆ ਬਈ ਨਜ਼ਾਰੇ ਆਣੇ ਯਾਰੇ ਨਜ਼ਾਰੇ ਜੀ ਇਹ ਆਪਣੇ ਬਰਾਏ ਹੋਇਆ ਸਟੂਲਿਆ ਜੀ ਲੰਬੀ ਸਾਰੀ ਭਾਈ ਬਾਗ ਦਾ ਮੈਂ ਕੱਢੂਗਾ ਅੱਛਾ ਡੂੰਗੀ ਲਾ ਕੇ ਡੂੰਗੀ ਸ਼ੌਕੀ ਲਾ ਕੇ ਘੱਟੇ ਤੇ ਤੜ ਯਾਰ ਦੇਰ ਲੱਗੇਗਾ ਸਾਰੇ ਇਹ ਜਿਹੇ ਵੀ ਕਰ ਦਊਂ ਤੇ ਕਰੇ ਜਾਂ ਇਸ ਸੰਦੇਖ ਉੱਤਾਰੀ ਵੈ ਵੈ ਦੂਤ ਛੱਡ ਗਿਆ ਹੋਇਆ ਮੈਂ ਮਾਈ ਰਹਾ ਕਿ ਚੱਕਰ ਨੂੰ ਦੱਸ ਕਾਈ ਕਰ ਮੋਹਟਰ ਮਾਤ ਦਾ ਨਹੀਂ ਦੇਖੋ ਤਾਰੇ ਬਦਲ ਗਿਆ ਬੈਠ ਚੁੱਕੇ ਸਾਰੀ ਇਹ ਕਹੇ ਤੂੰ ਦਿਸਾਂ ਗਿਆ ਆ ਜੀ ਸਲਾਇਨ ਮਜ਼ੇ ਮਜ਼ਾ ਕਰਵਾ ਰਿਹਾ ਤੇਰਾ ਬੱਥੋ ਨਾ ਡਿਗ ਲਈ ਮੈਂ ਕਰਦੇ ਨੇ ਤੇ ਕਰਦੇ ਨੇ ਕਾਤੀ ਤੂੰ ਹੀ ਲੋਟਾ ਤੋੜ ਮੇਰ ਬਾਤ ਵੀ ਇਹ ਕਾ ਚਾਲਾ ਚਾਲਾ ਅਜੇ ਤਾਂ ਪੈ ਲ ਕੋਲ ਕਰ ਸੇ ਕੋਲ ਕਰ ਸੇ ਜਵਾਬ ਯਾਰ ਘਰ ਜਾ ਯਾਰ ਦਾਦੀ ਅਈ ਫੰਦਰਾ ਮੈਕਰਾ ਤੋਂ ਘਰ ਮਾਰਦੇ ਨੇ ਮੂੰਹ ਤੇ ਗਲੋ ਨਹੀਂ ਆਉਦਾ ਯਾਰ ਗਲੋ ਕਿੱਥੋਂ ਪੀਂਦੀਆਂ ਬੀੜੀਆਂ ਮੂੰਹ ਤੇ ਗਲੋ ਪਾਉਂਦੇ ਆ ਸਹੀ ਸਿੱਖਾ ਗਿਆ ਕੁੱਤੀ ਕੁੱਤੀ ਜਾਏਗਾ ਪੀਣਾ ਨਹੀਂ ਜਾਏਗਾ ਜਾਏਗਾ ਪੀਣੇ ਆਹ ਮੇਰਾ ਕਰ ਰੇ ਰੰਗ ਦਾ ਜਾਰ ਮੇਰੇ ਬਣਾ ਵਾਲੀ ਪਿੰਡ ਹੈ ਮੇਰਾ ਨਾਮ ਦਾ ਸਾਪਰਾ ਸਰਬੀਅਨ ਦੀ ਸਿੱਧੀ ਆਇਆ ਬਈ ਕਿਉਂ ਪੜੇ ਹੋ ਚੱਕਰ ਮੈਂ ਕੋਈ ਨਹੀਂ ਹੱਥ ਤੇ ਮੋੜਾ ਬਾਜੀ ਜੈਂਬ ਪਤਾ ਹੈ ਜੀ ਇਹ ਲੱਗਦਾ ਹੈ ਬਹੁਤ ਸਾਰੇ ਬਾਪਾਓ ਕਪੜੀ ਚੈੱਕ ਕਰ ਕਰਾ ਟਿੰਗ ਓਵਰ ਲੱਟ ਗੱਬੇ ਓਵਰ ਆਉਜੀ ਅੱਬੇ ਚੱਲੇ ਆਪਾਂ ਵਿਆਹੇ ਪਰ ਕੋਣੀ ਆਏ ਚਲਾ ਦੂੰ ਗੀਰ ਚਲਾ ਦੇ ਗੀਰ ਚਲਾ ਦਿਓ ਫੇਰ ਹੀ ਪਹੁੰਚ ਜਿਆ ਦਾਵਾ ਲਓ ਜੀ ਆ ਗਏ ਆਪਾਂ ਪੈਲ ਸੇਮੀਓ ਅੰਦਰ ਜਾ ਕੇ ਦੇਖਾਂ ਕਾਹਨ ਕਈ ਚੀਜ਼ੇ ਆਪਾਂ ਇੰਜੋਏ ਫੁੱਲ ਕਰਨ ਨੂੰ ਆ ਜਾਜ ਤੇ ਬਣੇ ਰਹਿ ਜਾਓ ਵਲੌਗਰ ਗੱਲੇ ਦਾ ਹੀ ਕਰੇ ਦੇਖਣ ਆ ਬੰਦਾ ਕੋਈ ਨਹੀਂ ਕੰਮ ਕਰ ਦੱਸ ਤੇਰਾ ਕੀ ਪੈਂਡੂ ਆ ਰਾਤ ਨੂੰ ਹੀ ਹੋ ਗਿਆ ਪਹਿਲਾਂ ਰੰਗੀ ਵਾਲੇ ਦੇ ਪੈਲ ਸੇ ਵੀ ਬਾਅਦ ਜੋ ਮਹਾਰਾਜਾ ਰਣਜੀਤ ਸਿੰਘ ਰੇੜਾ ਹੀ ਜਵਾਂ ਮੈਲ ਸਵੇ ਦਾ ਸਿਰਾ ਚੀਜ ਜਵਾਬਿਓ ਯਾਰਾ ਲੈਣੇ ਫੁੱਲ ਮੇਂ ਆਂਡਿਆਣਾ ਲਓ ਜੀ ਪਹਿਲਾਂ ਪੇਂਟ ਪੂਜਾ ਫਿਰ ਕਾਮ ਪੂਜਾ ਫਿਰ ਹੋਰ ਸਭਾ ਤੋਂ ਵਿਆਹ ਦੇਖਿਆ ਪਹਿਲੇ ਖਾ ਪੀ ਰਹਿਣਾ ਚੌਕਾ ਚੌਕਾ ਓਏ ਬੋਵੀ ਕਿੱਥੋਂ ਇਕੱਠੇ ਕਰਕੇ ਲਿਆਂਦੇ ਆ ਓਏ ਇਹ ਇਹ ਕਿੱਥੋਂ ਲਿਆਂਦੇ ਆ ਬੋਵੀ ਇਹ ਚਾਉਂਦੇ ਕੀ ਐ ਲੈਣ ਦਾ ਇਹ ਸਾਰੇ ਕਿੱਥੋਂ ਇਕੱਠੇ ਕਰ ਲਿਆਂਦੇ ਓਏ ਯਾ ਕੇ ਲੱਗੋ ਬ੍ਰੋ ਸੌਫਟਵੇਅਰ ਲੱਗਿਆ ਓ Thank you.